ਇੱਥੇ ਕੀ ਗੱਲਬਾਤ ਹੋਈ ਓ ਭਾਈ ਮੇਰਾ ਨਾਮ ਦੌਰਾ ਸਿੰਘ ਆ ਤੇ ਮੈਂ ਨਾ ਇੱਥੇ ਸਲਾਈ ਵਾਲੀ ਦੁਕਾਨ ਤੇ ਕੰਮ ਕਰਦਾ ਇਹ ਟਰੱਕ ਵਾਲਾ ਮਗਰੋਂ ਤੇਜ਼ ਆਇਆ ਤੇ ਇਹ ਮੋਟਰਸਾਈਕਲ ਵਾਲੇ ਭਾਈ ਜਾਣ ਡੇ ਇਹਨਾਂ ਨੇ ਸਾਈਡ ਮਾਰੀ ਪਹਿਲੇ ਵਜੇ ਗ੍ਰਿੱਲਾ ਚ ਗ੍ਰਿੱਲਾ ਚ ਵੱਜ ਕੇ ਜਦੋਂ ਥੱਲੇ ਡਿੱਗੇ ਤੇ ਉਹਨਾਂ ਦਾ ਟਾਇਰ ਚੜ ਗਿਆ ਉੱਤੇ ਇਹਦੇ ਇਹਨਾਂ ਦੀ ਚੈਸਟ ਤੇ ਚੈਸਟ ਪ੍ਰੈਸ ਹੋ ਗਈ ਤੇ ਇਹ ਭੱਜ ਗਏ ਇਹ ਚੌਂਕ ਤੇ ਜਾ ਕੇ ਉੱਥੋਂ ਇਹਨਾਂ ਨੂੰ ਫੜ ਕੇ ਲਿਆਂਦਾ ਇਹ ਕਾਫੀ ਜਣੇ ਤਿੰਨ ਚਾਰ ਤੇ ਭੱਜ ਗਏ ਤੇ ਦੋ ਜਣੇ ਕਾਬੂ ਆ ਗਏ ਸ਼ੀਸ਼ੇ ਚੜ੍ਹ ਕੇ ਤੇ ਅੰਦਰੋਂ ਕਹਿੰਦੇ ਅਸੀਂ ਬੂਆ ਨਹੀਂ ਖੋਲਣਾ ਸ਼ੀਸ਼ਾ ਨਹੀਂ ਖੋਲਦੇ ਸ਼ੀਸ਼ਾ ਨਹੀਂ ਖੋਲਦੇ ਤਾਂ ਉਹਨਾਂ ਨੂੰ ਕੁੱਟ-ਕੁੱਟ ਕੇ ਸ਼ੀਸ਼ਾ ਛੂਆ ਤੋੜ-ਤੋੜ ਕੇ ਤੇ ਫੇਰ ਲਿਆਂਦਾ ਇਹਨਾਂ ਨੂੰ ਇੱਥੇ ਇਹ ਤੇ ਭੱਜ ਲੈ ਜੇ ਗੱਡੀ ਨਾਲ ਕੇ ਆਉਂਦੀ ਜਾਮ ਨਾ ਲੱਗਦਾ ਤੇ ਜੀ ਕਰਕੇ ਮਤਲਬ ਫੜਿਆ ਗੱਡੀ ਗੱਡੀ ਜਾਮ ਲੱਗ ਗਿਆ ਤਾਂ ਫੜੇਗੇ ਨਹੀਂ ਤੇ ਇਹਨਾਂ ਫੜੇ ਨਹੀਂ ਜਣਾ ਫਰਾਦ ਹੋ ਜਾਣਾ ਹੀ ਇਹਨਾਂ ਨੇ ਟਰੱਕ ਮੋੜਨ ਲੱਗੇ ਹੋਇਆ ਜੀ ਟਰੱਕ ਇਹਨਾਂ ਨੇ ਆਪਣੇ ਵੱਲੋਂ ਸਿੱਧਾ ਜਾਂਦਾ ਖਾਲੀ ਸੜਕ ਹੀ ਇਹਨਾਂ ਨੇ ਆਪਣੇ ਵੱਲ ਜਾ ਕੇ ਪਤਾ ਨਹੀਂ ਕੀ ਹੋਇਆ ਕੱਟ ਮਾਰਿਆ ਇਹਨਾਂ ਨੇ ਕੱਟ ਮਾਰ ਕੇ ਤੇ ਉਹਨਾਂ ਨੂੰ ਥੱਲੇ ਸੁੱਟ ਕੇ ਤੇ ਗਾਹਾਂਗੇ ਖਾਲੀ ਸੜਕ ਹੀ ਕੋਈ ਜਾਮ ਨਹੀਂ ਹੀ ਲੱਗਾ ਉਦੋਂ ਹਰਮੇਸ਼ ਮਸੀ ਹੈ ਸਾਰੇ ਨਾਲ ਜਿਹੜਾ ਗੱਲਬਾਤ ਹੋਈ ਜਿਹੜਾ ਸਰ ਮੈਂ ਉੱਥੇ ਪਿਆਜ਼ ਵੇਚਦਾ ਤੇ ਸਾਡੇ ਨਾ ਸਿੱਧਾ ਹੀ ਮਤਲਬ ਐਦਾਂ ਉਹ ਬੰਦਾ ਜਾ ਰਿਹਾ ਹੀ ਰਸਤੇ 'ਚ ਕੋਈ ਜਾਮ ਨਹੀਂ ਹੀ ਲੱਗਾ ਇਹ ਟਰੱਕ ਵਾਲੇ ਨੇ ਸਾਈਡ ਲਾ ਕੇ ਨਾ ਤੇ ਗ੍ਰਿੱਲਾ 'ਚ ਮਾਰ ਕੇ ਤੇ ਉਹਦੇ ਟਾਇਰ ਹੀ ਖੜਾਤਾ ਤੇ ਭਈਏ ਨੇ ਭੱਜਣ ਦੀ ਕੋਸ਼ਿਸ਼ ਕੀਤੀ ਆ ਜਿੱਦਾਂ ਮਤਲਬ ਜੇ ਨਾ ਗਾੜੀਆਂ ਲਾਲ ਬੱਤੀ ਹੁੰਦੀ ਤੇ ਇਹਨੇ ਭੱਜਣਾ ਸੀ ਹਾਂਜੀ ਲੱਕ ਭੱਜਣਾ ਸੀ ਜੇ ਨਾ ਫੜਦੇ ਆ ਜੀ ਦੇਰ ਤੱਕ ਆ ਪੰਜ ਮੁੰਡੇ ਗਏ ਆਂ ਹੀ ਗਾੜੀਆਂ ਤੇ ਇਹ ਵੀ ਇੱਕ ਸ਼ੀਸ਼ਾ ਵੀ ਨਹੀਂ ਬੋਲਦੇ ਉੱਥੋਂ ਸ਼ੀਸ਼ਾ ਨਹੀਂ ਪੜਿਆ ਕਿ ਧੱਕੇ ਨਾਲ ਫਰ ਬੜੀ ਜ਼ੋਰ ਨਾਲ ਲੈਂਦਾ ਇਹਨਾਂ ਨੂੰ ਟਰੱਕ ਵਿੱਚ ਫੂਲ ਫੂਲ ਰਾਕਵੇ ਕੇਜ ਕਹਿੰਦੇ ਅਸੀਂ 4-5 ਜਾਣੇ ਆ ਪਰ ਆਹੀਂ ਜਦੋਂ ਮੌਕੇ ਤੇ ਫੜਿਆ ਉਹਦੇ 2 ਜਾਣੇ ਹੀ ਏ ਉਹ ਤਾਂ ਕਹਿੰਦੇ ਕਿ ਡਰਦੇ ਭੱਜ ਗਏ ਆ ਪਰ ਆਹੀਂ ਮੌਕੇ ਤੇ ਕਹੇ ਤੇ 2 ਜਾਣੇ ਹੀ ਏ ਨਸ਼ੇ ਦੇ ਮਾਸ ਤੇ ਲੱਗਦੇ ਪਏ ਆ ਨਸ਼ੇ ਦੇ ਵਿੱਚ ਕਿਉਂਕਿ ਭਈਆ ਕੋਲ ਕੰਸ ਵੀ ਨਹੀਂ ਹੈਗਾ Rajasthan ਦਾ ਭਈਆ ਜਾਣਦੇ ਹੀ ਆਪਣੇ ਰਸਤੇ ਤੋਂ ਸਾਈਡ ਮਾ ਸਾਈਡ ਮਾਰੀ ਜੋ ਗ੍ਰਿਲਾਂ ਨਾਲ ਭੱਜ ਕੇ ਉਹ ਸਾਈਡ ਨੂੰ ਡੇਗੇ ਆ ਤੇ ਫਿਰ ਉਹ ਬੈਗ ਬੈਗ ਟਾਇਰ ਉਹਦਾ ਪਿੱਛੇ ਚੜ੍ਹ ਗਿਆ ਉੱਤੇ ਕਰ ਸਾਤੀ ਤੇ ਟਰੱਕ ਵਾਲੇ ਦੀ ਗਲਤੀ ਹਾਂਜੀ ਹਾਂਜੀ ਕਿ ਕੋਈ ਟਰੱਕ ਵਾਲਾ ਭੱਜ ਗਿਆ ਸੀ ਕੋਈ ਸਿਕਰ ਆ। ਹਾਂ ਜੀ ਭੱਜ ਜਾਂਦਾ ਚੌਂਕ ਤੇ ਜਾ ਕੇ ਫੜ ਕੇ ਲੈਂਦੇ ਚੌਂਕ ਚੋਂ। ਟਰੱਕ ਵਾਲੇ ਕੋਈ ਨਸ਼ਾ ਨਹੀਂ ਆ ਹਾਲ ਸੁ ਲੱਗਦੇ। ਸ਼ਾਇਦ ਲੱਗਦਾ ਹੈ ਨਸ਼ੇ ਦੇ ਨਸ਼ਾ ਕੀਤਾ ਹੋਵੇ ਸ਼ਾਇਦ। ਸਰ ਲੱਗਦਾ ਜੀ ਇਹ ਤੁਸੀਂ ਨਾ ਕੋਸ਼ਿਸ਼ ਕਰਦੇ ਟਰੱਕ ਵਾਲਾ ਭੱਜ ਗਿਆ। ਹਾਂ ਜੀ ਹਾਂ ਜੀ ਭੱਜ ਸਕਦੇ ਭੱਜ ਸਕਦੇ। ਨਾ ਹੁੰਦੀ ਜੇ 베ਰੇ ਨੇ ਭੱਜਣਾ ਸੀ। ਇਹ ਐਕਸੀਡੈਂਟ ਦੀ ਗੱਲ ਸਰ ਸਾਨੂੰ ਨਾ ਕੰਪਲੇਂਟ ਆਈ ਸੀ 112 ਤੋਂ ਕਿ ਇਹ ਐਕਸੀਡੈਂਟ ਹੋਇਆ ਵਾ। ਅਸੀਂ ਉਸੇ ਜਿਹੜੇ ਮੌਕੇ ਤੇ ਪਹੁੰਚੇ 2 ਮਿੰਟ ਚ ਤੇ ਵੇਖਿਆ ਆ ਕੇ ਮੌਕੇ ਤੇ ਅਸੀਂ ਵੀ ਹਸਪੀਟਲ ਆਏ ਆ ਜਿੱਥੇ ਕਿ ਇੱਕ ਬੰਦੇ ਦੀ ਬាត់ ਉਹਨਾਂ ਜਿਹੜਾ ਜਿਹੜੇ ਟਰੱਕ ਚਲਾਉਣ ਦੇ ਇਹ ਬੰਦੇ ਉਹਨਾਂ ਨੂੰ ਪੁੱਛਿਆ ਵੀ ਇਹ ਕਿੱਦਾਂ ਹੋਇਆ ਵਾ ਉਹ ਕਹਿੰਦੇ ਕਿ ਅਸੀਂ ਸਿੱਧਾ ਆ ਰਹੇ ਹਾਂ ਤੇ ਭਾਜੀ ਜਿਹੜੇ ਸੀ ਇਹਨਾਂ ਨੇ ਪੰਪ પેટ્રોલ ਪੰਪ ਤੋਂ ਤੇਲ ਪਵਾਇਆ ਵਾ ਤੇਲ ਪਾ ਕੇ ਤੇ ਬਾਇਓ ਮੁੜ ਕੇ ਇਹਨਾਂ ਨੇ ਸਿੱਧੀ ਗੱਡੀ ਖੱਢੀ ਆ ਤੇ ਡਿਵਾਈਡਰ ਦੇ ਵੇਖਿਆ ਵਿੱਚੇ ਨਾਲ ਡਿਵਾਈਡਰ ਦੇ ਬਾਅਦ ਜਿਹੜੇ ਬਾਇਓ ਮੁੜ ਕੇ ਟਰੱਕ ਦੇ ਥੱਲੇ ਇਹਨਾਂ ਦਾ ਜਿਹੜਾ ਇਥੋਂ ਟਾਇਰ ਲੱਗ ਗਿਆ ਲੋਕਾਂ ਤੇ ਵੀ ਇਹਨਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹਾਂ ਮੌਕੇ ਤੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ ਤੇ ਭਾਰੇ ਮੋਕੇ ਤੇ ਫੜ ਕੇ ਤੇ ਆ ਫੜ ਲਿਆ ਆਪਾਂ ਬੰਦੇ ਫੜਦੇ ਦੋ ਜਣੇ ਫੜੇ ਬੰਦੇ ਸਰ ਨਸ਼ੇ ਦੀ ਹਾਲਤ ਚ ਜੀ ਨਹੀਂ ਨਹੀਂ ਨਸ਼ੇ ਦੀ ਹਾਲਤ ਚ ਨਹੀਂ ਹੈਗੇ ਫਿਲਹਾਲ ਤੇ ਕਿੱਥੋਂ ਦੇ ਆ ਡਰਾਈਵਰ ਏ ਦੱਸਿਆ ਉਹਨਾਂ ਨੇ ਪਤਾ ਕਰਨ ਦੇ ਆ ਗਰਦਾਸਪੁਰ ਦੇ ਆ ਵੈਸੇ ਕਹਿੰਦੇ ਆ ਤੇ ਬਾਕੀ ਸਾਰੀ ਵੇਖ ਕੇ ਪੁਸ਼ਕਾਈ ਕੋਸ਼ਿਸ਼ ਕੀਤੀ ਤੇ ਫਿਰ ਵੀ ਤੁਹਾਨੂੰ ਦੱਸਤਾ ਕੋਈ ਗੱਲ ਹੈਵੀ ਵਹੀਕਲ ਇਧਰੋਂ ਲੰਘ ਨਹੀਂ ਸਕਦੇ ਕੋਈ ਪਰਚਾ ਕੋ ਸੱਚ ਰੋਕਦਾ ਨਹੀਂ ਆ ਜੀ ਇਧਰੋਂ ਜਦੋਂ ਟਾਈਮ ਦਿੱਤਾ ਵਾ ਤਿੰਨ ਸਮਾਂ ਹੁੰਦੀ ਆ ਡਰਾਈਵਰ ਦਾ ਹੈਵੀ ਵਹੀਕਲ ਲੰਘ ਨਹੀਂ ਸਕਦੇ ਸੋ ਜੀ ਉਹ ਕਿਤਨਾ ਲੰਘ ਕੇ ਆਇਆ ਵੈਸੇ ਵੀ 10 ਵਜੇ ਤੋਂ ਬਾਅਦ ਵਹਿ ਨਹੀਂ ਹਮੇਂ ਵੀ ਕੋ ਓ ਓ ਸਰ ਤੁਸੀਂ ਜਿੱਦਾਂ ਵੀ ਜੋ ਵੀ ਆ ਉਹ ਸਾਰਾ ਕੁਝ ਰੋਕ ਕੇ ਹੀ ਆ ਇਹਨਾਂ ਦਾ ਕੋਈ ਵੇਰਨਾ ਪੁੱਛਨੇ ਕਿਉਂ ਕਿੱਦਾਂ ਲੰਗੇ ਆ ਕੀ ਕਰਨੇ ਉਹ ਸਾਰਾ ਕੁਝ ਪੁੱਛ ਕੇ ਦੱਸ ਦਿੰਨੇ ਆ ਜਿੱਦਾਂ ਜੋ ਵੀ ਹੋਊਗਾ ਕੋਈ ਲਾਇਸੈਂਸ ਕੋਈ ਹੈਗਾ ਨਾ ਉਹ ਸਾਰਾ ਕੁਝ ਵੇਖ ਕੇ ਤੁਹਾਨੂੰ ਦੱਸ ਦਿੰਨੇ ਕੋਈ ਨਹੀਂ ਹੁਣ ਚੈੱਕ ਕਰਦੇ ਆਪਾਂ ਮੇਰੇ ਮਾਲਕਾਂ ਨਾਲ ਮਾਲਕ ਵੀ ਮਾਲਕ ਵੀ ਇਹਨਾਂ ਦੇ ਉਧਰ ਦੱਸਣ ਡੇ ਰਾਜਸਥਾਨ ਆਲਦੇ ਮੇਰੇ ਘਰ ਤੇ ਲਾਇਸੈਂਸ ਦਾ ਮੌਕੇ ਤੇ ਹੋਣਾ ਚਾਹੀਦਾ ਕੋਲ ਬੰਦੇ ਦੇ ਆਪਾਂ ਵੇਖ ਕੇ ਚੈੱਕ ਕਰਕੇ ਭਾਈ ਸਾਰਾ ਕੁਝ ਸਾਰਾ ਕੁਝ ਸਾਰਾ ਕੁਝ ਦੱਸ ਦਿੰਨੇ ਆ ਨਾ ਉਹ ਹਜੇ ਬੰਦੇ ਫੜੇ ਆ ਹਜੇ ਸਾਰਾ ਕੁਝ ਵੇਖ ਕੇ ਤੁਹਾਨੂੰ ਦੱਸ ਦਿੰਨੇ ਸ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਜੋ ਵੀ ਕਾਰਵਾਈ ਬੰਦੀ ਕਾਰਵਾਈ ਹੋ ਗਈ ਉਹ ਪੂਰੀ ਪੁਲਿਸ ਵੱਲੋਂ ਕਾਰਵਾਈ ਕੀਤੀ ਹੈ ਜੀ ਸਰ ਜਿਹੜਾ ਜਿਹਨਾਂ ਦਾ ਐਕਸੀਡੈਂਟ ਹੋ ਗਿਆ ਉਹ ਹਾਂਜੀ ਜਿਹਨਾਂ ਦਾ ਐਕਸੀਡੈਂਟ ਆਇਆ ਰਿ ਡੈਥ ਹੋ ਗਈ ਹੈ ਕੀ ਹੈ ਉਹ ਪੱਤਰਕਾਰ ਹਰਦੀਪ ਸਿੰਘ ਹੀ ਬਹੁਤ ਵਧੀਆ ਬੰਦੇ ਇਹ ਪੱਤਰਕਾਰ ਸਾਹਿਬ ਇਹ ਬੜੀ ਵਾਰੀ ਆਪਾਂ ਵੀ ਵੇਖ ਚੁੱਕੇ ਮਿਲ ਚੁੱਕੇ ਉਹਨਾਂ ਨੂੰ ਬੜੇ ਵਧੀਆ ਇਨਸਾਨ ਹੀ ਹੋ ਜਿਹਨਾਂ ਦਾ ਡੈਥ ਹੋ ਗਈ ਹੈ ਹਰਦੀਪ ਸਿੰਘ ਇਹ ਪੱਤਰਕਾਰ ਹੀ ਹੈ